ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਪੂਰੇ 10 ਦਿਨਾਂ ਬਾਅਦ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਤੇ ਕੰਮ ਹੈ ਨਹੀਂ ਸੀ, ਇਸ ਕਰਕੇ ਵੀਡੀਓ ਸ਼ੁਰੂ ਨਹੀਂ ਕਰੀ ਸੀਗੀ। ਅੱਜ ਮੈਂ ਕਿਹਾ ਚੱਲ ਥੋੜਾ ਕੰਮ ਵੀ ਆਇਆ ਆਪਣੇ ਕੋਲ, ਦੱਸਦੇ ਆ। ਪਹਿਲਾਂ ਚੱਲਦੇ ਆ ਪੈਟਰੋਲ ਪੰਪ ਤੇ, ਪੈਟਰੋਲ ਪਵਾਉਣੇ ਆ ਤੇ ਮੋਟਰ ਪਾ ਕੇ ਆਉਣੀ ਹੈ। ਤੇ ਸਮਾਨ ਵੀ ਥੋੜਾ ਸੜਿਆ ਪਿਆ, ਅੱਧਾ ਸਮਾਨ ਘਰੇ ਪਿਆ, ਘਰੋਂ ਸਮਾਨ ਚੱਕਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੁੰਦੀ ਹੈ ਆਪਣੀ, ਚੈਨਲ ਨੂੰ ਸਬਸਕ੍ਰਾਈਬ ਲਾਈਕ ਕਰ ਦਿਓ। ਕਰਦੇ ਮੈਂ ਤਾਂ ਵੀਡੀਓ ਸ਼ੁਰੂ, ਪਹਿਲਾਂ ਲੈ ਕੇ ਆਉਣੇ ਪੈਟਰੋਲ ਪਵਾ ਕੇ। ਇੱਧਰ ਤੁਸੀਂ ਖੇਤਾਂ ਦਾ ਮਾਹੌਲ ਦੇਖ ਸਕਦੇ ਹੋ, ਕਣਕਾਂ, ਤੇ ਅੱਜ ਧੁੱਪ ਨਿਕਲੀ ਹੋਈ ਆ। ਚੱਲਦੇ ਆ ਪੈਟਰੋਲ ਪੰਪ ਤੇ, ਮਿਲਦੇ ਆ ਤੁਹਾਨੂੰ ਪੈਟਰੋਲ ਪੰਪ ਤੇ ਜਾ ਕੇ। ਲਓ ਜੀ, ਮੇਨ ਰੋਡ ਤੇ ਆ ਗਏ ਆ, ਚੱਲਦੇ ਆ ਪੈਟਰੋਲ ਪਵਾ ਕੇ ਲੈ ਕੇ ਆਉਣੇ ਆ। ਹੁਣ ਚੱਲਦੇ ਆਪਾਂ ਪੈਟਰੋਲ ਪੰਪ ਤੇ। ਤੇ ਹੁਣ ਹੈਗਾ ਆਪਾਂ ਸਿੱਧੀ ਸਾਈਡ ਜਾਈ ਜਾਂਦੇ ਤੇ ਉਲਟੀ ਸਾਈਡ ਆਉਣਾ ਪਊਗਾ ਦੁਬਾਰੇ ਆਪਾਂ ਨੂੰ। ਆ ਅੱਗੇ ਪੈਟਰੋਲ ਪੰਪ ਥੋੜੀ ਦੂਰ ਹੀ, ਤੇ ਤਕਰੀਬਨ ਆਪਣੇ ਪਿੰਡ ਤੋਂ 1.5 ਕਿਲੋਮੀਟਰ ਤੇ ਆ ਪੈਟਰੋਲ ਪੰਪ, ਕਿਉਂਕਿ ਦੂਜੀ ਸਾਈਡ ਆਉਣਾ ਪਊ ਆਪਾਂ ਨੂੰ ਉਲਟੀ ਸਾਈਡ। ਉਹ ਵੀ ਆ ਦੇਖੋ ਮੇਨ ਰੋਡ ਆ ਇਹ, ਪਰਲੀ ਸਾਈਡ ਥੋੜੀ ਨੀਵੀਂ ਹੈ ਤੇ ਆਹ ਸਾਈਡ ਉੱਚੀ ਆ, ਵਿਚਾਲੇ ਡਿਵਾਈਡਰ ਬਣਿਆ ਹੋਇਆ। ਵੀਡੀਓ ਬੜੇ ਦਿਨ ਹੋ ਗਏ ਨਹੀਂ ਆਈ, ਉਹਦਾ ਵੀ ਇੱਕ ਕਾਰਨ ਆ ਕਿਉਂ ਨਹੀਂ ਆਈ, ਕਿਉਂਕਿ ਯਾਰ ਵੀਡੀਓ ਤੇ ਵਿਊ ਵੀ ਹਟ ਗਏ। ਮੈਂ ਤਾਂ ਆਪਣੇ ਚੈਨਲ ਦਾ ਨਾਮ ਵੀ change ਕਰ ਲਿਆ, ਥੋੜਾ ਪਿੱਛੇ ਪੇਂਡੂ ਲਿਖਤਾ, ਹਰਦੀਪ ਸਿੰਘ ਕਿੰਗਰਾ ਪੇਂਡੂ। ਕੀ ਹੈ ਮੈਂ ਚੱਲ ਜੀ ਪੇਂਡੂ ਪਰੇ ਤੋਂ। ਤੇ ਆ ਗਿਆ ਜੀ ਪੈਟਰੋਲ ਪੰਪ ਆ ਦੇਖੋ, ਨੈਸ਼ਨਲ ਹਾਈਵੇ 9 ਤੇ ਆਪਾਂ ਜਾਈ ਜਾਂਦੇ ਆ। ਉਹ ਸਾਹਮਣੇ ਆ ਗਿਆ ਪੈਟਰੋਲ ਪੰਪ, ਪਵਾਉਣੇ ਆ ਪੈਟਰੋਲ।
ਲੋ ਜੀ, ਆਹ ਚੈਨ ਆ ਪਈ ਹੈ ਤੇ ਕਲੰਪ ਇਹ ਆਪਾਂ ਘਰੋਂ ਆਪਣੇ ਘਰੋਂ ਚੱਕ ਲਿਆ, ਗੇੜੀ ਉੱਤੇ ਪਿਆ ਸੀ ਸਮਾਨ ਇਹ। ਤੇ ਦੇਖੋ ਜਰ ਲੱਗੀ ਹੋਈ ਹੈ, ਕਿਉਂਕਿ ਤਕਰੀਬਨ ਡੂਢ ਮਹੀਨਾ ਹੋ ਗਿਆ ਇਹਨੂੰ ਇਸ ਤਰ੍ਹਾਂ ਖੜੀ ਨੂੰ। ਤੇ ਚੱਲਦੇ ਹਾਂ ਹੁਣ ਥੋੜੀ ਚਾਹ ਪੀਂਦੇ ਹਾਂ ਘਰੋਂ ਤੇ ਉਸ ਤੋਂ ਬਾਅਦ ਚੱਲਦੇ ਹਾਂ। ਸਮਾਨ ਆਪਾਂ ਮੋਟਰਸਾਈਕਲ ਤੇ ਰੱਖ ਲਿਆ, ਮੋਟਰ ਪਾਉਣ ਚੱਲ ਕੇ ਦਿਖਾਉਣਾ ਤੁਹਾਨੂੰ ਉੱਥੇ ਵੀ।
ਲਓ ਜੀ, ਅੱਜ ਖੇਤ ਪਾਣੀ ਦੀ ਵਾਰੀ ਹੈ ਤੇ ਘਰੋਂ ਬ੍ਰਦਰ ਕਹਿੰਦਾ, ਗੱਗੂ ਕਹਿੰਦਾ ਵੀ ਰਾਹ 'ਚ ਗੱਟਾ ਆਪਣਾ ਰਾਹ ਦੇ ਵਿੱਚ ਹੀ ਖੇਤ ਪੈਂਦਾ ਜਿੱਧਰ ਆਪਾਂ ਮੋਟਰ ਪਾਉਣ ਜਾਂਦੇ ਆ। ਦੇਖੋ ਰੇਹ ਵਾਲਾ ਗੱਟਾ ਪਿੱਛੇ ਮੋਟਰਸਾਈਕਲ ਦੇ ਲਦਾਤਾ ਮੇਰੇ ਨਾਲ, ਤੇ ਹੁਣ ਇਹਨੂੰ ਆਪਾਂ ਖੇਤ ਸਿੱਟਾਂਗੇ, ਕਿਉਂਕਿ 2:30 ਵਜੇ ਪਾਣੀ ਵੱਢਦੇ ਹੁੰਦੇ ਆ, 2:45 ਵਜੇ। ਤੇ ਰੇਹ ਪਾਊ, ਉਹ ਪਿੱਛੇ ਪਿੱਛੇ ਆਉਂਦਾ, ਕਿਉਂਕਿ ਬੈਠਣ ਦੀ ਜਗ੍ਹਾ ਹੈ ਨਹੀਂ ਸੀ। ਆਪਾਂ ਉਸੇ ਰੂਟ ਹੀ ਜਾਣਾ ਸੀਗਾ, ਇਹ ਸੜਕ ਤੇ ਮੋਟਰ ਪਾ ਕੇ ਆਉਣੀ। ਚਲੋ ਮੈਂ ਜਾਂਦਾ ਗੱਟਾ ਸਿੱਟ ਜਾਂਦਾ, ਸਿੱਟਦੇ ਆ ਖੇਤ ਗੱਟਾ ਰੇਹ ਵਾਲਾ ਯੂਰੀਆ ਦਾ। ਤੇ ਪਾਣੀ ਬਹੁਤ ਚੱਲ ਰਿਹਾ ਇਸ ਵਾਰ, ਸਵਾ ਮਹੀਨਾ ਹੋਇਆ ਘੱਟੋ ਘੱਟ, ਪਾਣੀ ਲਾਉਣ ਨੂੰ ਥਾਂ ਹੀ ਹੈ ਨਹੀਂ, ਵਾਰੀ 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 ਪਾਣੀ ਲਾਉਣਾ ਪੈ ਰਿਹਾ ਬਸ। ਚਲੋ ਸਿੱਟਦੇ ਹਾਂ ਫਿਰ ਗੱਟਾ, ਉਸ ਤੋਂ ਬਾਅਦ ਚੱਲਦੇ ਆ ਖੇਤ।
ਲਓ ਜੀ, ਗੱਟਾ ਆਪਾਂ ਇੱਥੇ ਸਿੱਟਤਾ ਤੇ ਇਹਨੂੰ ਹੁਣ ਚੱਕ ਕੇ ਆ ਦੇਖੋ ਆਪਣੀ ਸਰੋਂ ਆ, ਇੱਧਰ ਕਣਕ ਆ, ਤੇ ਇਹਦੇ ਵਿੱਚ ਪਾਉਣੀ ਕਣਕ ਦੇ ਵਿੱਚ ਕਰ ਦਿੰਨੇ ਆ ਅੰਦਰ ਖਿੱਚ ਕੇ ਇਸ ਨੂੰ। ਲਓ ਜੀ, ਗੱਟਾ ਆਪਾਂ ਕਰਤਾ ਕਣਕ ਸਰੋਂ ਦੇ ਵਿੱਚ। ਹੁਣ ਆ ਜਾਊਗਾ ਬ੍ਰਦਰ ਤੇ ਉਸ ਤੋਂ ਬਾਅਦ ਕਣਕ ਦੇ ਵਿੱਚ ਪਾਊਗਾ। ਤੇ ਆਪਾਂ ਚੱਲਦੇ ਆ ਮੋਟਰ ਤੇ। ਤੇ ਬਲੌਗ ਬਣਾ ਰਹੇ ਆ, ਪ੍ਰੋਪਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ ਆਪਾਂ।
ਲੋ ਜੀ, ਜਾ ਰਹੇ ਆ ਆਪਾਂ ਖੇਤ। ਥੋੜੀ ਦੂਰ ਹੀ ਖੇਤ ਆ। ਦੇਖੋ ਆ ਪਾਣੀ ਤਾਂ ਥੋੜਾ ਥੋੜਾ ਚੱਲ ਰਿਹਾ ਦੇਖੋ, ਪਰ ਮਹੀਨਾ ਸਵਾ ਮਹੀਨਾ ਹੋ ਗਿਆ, ਕਦੇ ਥੋੜਾ ਕਦੇ ਬਾਹਲਾ, ਇਹ ਬੰਦ ਹੀ ਨਹੀਂ ਹੋਇਆ। ਤੇ ਪਾਣੀ ਲਾਉਣ ਨੂੰ ਥਾਂ ਹੈ ਨਹੀਂ, ਵਾਰੀ ਵਾਰੀ ਉਸੇ ਕਣਕ ਨੂੰ ਹੀ ਲਾਉਣਾ ਪੈ ਰਿਹਾ। ਸਰੋਂ ਐਤਕੀ ਲੋਕਾਂ ਨੇ ਵੱਧ ਬੀਜੀਆਂ ਸੀ, ਕਣਕ ਘੱਟ ਬੀਜੀ ਸੀ। ਵੀ ਸਰੋਂ ਵਾਲੇ ਥਾਂ ਨਰਮਾ ਚੰਗਾ ਹੋ ਜੂ, ਪਿਛਲੇ ਨਰਮਾ ਜੋ ਸੀਗਾ, ਵੈਸੇ ਨਰਮਾ ਹੁਣੋਂ ਹੀ ਹਟ ਗਿਆ ਤਕਰੀਬਨ ਤਾਂ। ਤੇ ਪਰ ਐਂ ਹੁੰਦਾ ਵੀ ਚੱਲ ਕਿਰਾਂ ਲੱਗ ਜਾਂਦਾ ਸਰੋਂ ਵਾਲੇ ਥਾਂ 'ਚ, ਬਾਅਦ 'ਚ ਦੇਖੀ ਜਾਂਦੀ ਜੋ ਕੁਝ ਵੀ ਹੁੰਦਾ। ਤੇ ਬਲੌਗ ਆਪਣੇ ਨਹੀਂ ਆ ਰਹੇ ਕਿਉਂਕਿ ਯਾਰ ਵੀਡੀਓ ਬਣਾਉਣ ਨੂੰ ਜੀ ਨਹੀਂ ਕਰਦਾ, ਕਿਹੜਾ ਕੰਮ ਹੈ ਨਹੀਂ ਸੀਗਾ। ਤੇ ਕੰਮ ਨਾ ਹੋਣ ਕਰਕੇ ਐਂ ਲੱਗਦਾ ਵੀ ਯਾਰ ਕੀ ਬਲੌਗ ਬਣਾਈਏ, ਦੁਕਾਨ ਤੇ ਲੇਟ ਜਾਂਦੇ ਸੀਗੇ। ਅੱਜ ਥੋੜਾ ਕੰਮ ਆਇਆ ਤੇ ਮੈਂ ਕਿਹਾ ਚੱਲ ਅੱਜ ਬਲੌਗ ਵੀ ਸ਼ੁਰੂ ਕਰ ਲਈਏ ਤੇ ਤੁਹਾਨੂੰ ਵੀ ਦਿਖਾ ਦਈਏ। ਤੇ ਸਰਮਾ, ਕਈ ਸਰਮਾ ਤਾਂ ਸਾਰੇ ਫੁੱਲ ਡੇਗ ਚੁੱਕੀਆਂ, ਫਲ ਬਣਾ ਚੁੱਕੀਆਂ ਤੇ ਹਜੇ ਵਿਛੇਤੀਆਂ ਸਰਮਾ ਇੱਧਰ ਪਈਆਂ ਦੇਖੋ, ਇਹਨਾਂ ਦੇ ਫੁੱਲ ਹਜੇ ਹੈਗੇ ਆ, ਪੀਲੇ ਪੀਲੇ ਚਮਕ ਰਹੀਆਂ ਹੋਣੀਆਂ। ਤੁਸੀਂ ਬਲੌਗ ਆਊਗਾ ਤਾਂ ਜ਼ਰੂਰ ਦੇਖਿਆ ਕਰੋ। ਨਵੇਂ ਜੋ ਚੈਨਲ ਦਾ ਨਾਂ ਨਵਾਂ change ਕਰਿਆ, ਉਸ ਤੇ ਪਹਿਲਾ ਬਲੌਗ ਮੇਰੇ ਖਿਆਲ ਦੇ ਵਿੱਚ ਆਉਣਾ, ਪਹਿਲਾ ਬਲੌਗ ਹੀ ਆ। ਇੱਕ ਸ਼ਾਰਟ ਵੀਡੀਓ ਪਾਈ ਸੀਗੀ ਤੇ ਪਲੀਜ਼ ਯਾਰ ਜ਼ਰੂਰ ਦੇਖ ਲਿਆ ਕਰੋ। ਤੇ ਪਾਵਾਂਗੇ, ਇਹਨੂੰ ਵੀ ਕਰਾਂਗੇ ਅਪਲੋਡ। ਤੇ ਚੱਲਦੇ ਆਂ ਆਪਾਂ ਥੋੜੀ ਦੂਰ ਹੀ ਆ ਖੰਭੇ, ਇੱਥੋਂ ਸਾਰੀ 4-5 ਕਿੱਲਿਆਂ ਤੇ ਮੋਟਰ ਹੈਗੀ, ਉਸ ਤੇ ਚੱਲ ਕੇ ਦਿਖਾਉਣੇ ਆ ਮਾਹੌਲ ਕੀ ਆ ਮੋਟਰ ਤੇ। ਤੇ ਮੋਟਰਾਂ ਤਕਰੀਬਨ ਡੂਢ ਮਹੀਨਾ ਹੋ ਗਿਆ ਮੋਟਰਾਂ ਬੰਦ ਹੀ ਪਈਆਂ, ਕੰਮ ਕੀ ਆਊਗਾ, ਪਾਣੀ ਚੱਲੀ ਜਾਂਦਾ, ਪਾਣੀ ਲਾਉਣ ਨੂੰ ਥਾਂ ਹੈ ਨਹੀਂ, ਮੋਟਰਾਂ ਚਲਾ ਕੇ ਕਿਸੇ ਨੇ ਲੈਣਾ ਵੀ ਕੀ ਆ।
ਲੈ ਪਾਣੀ ਪਾਈਏ। ਲਓ ਜੀ, ਮੋਟਰ ਤੇ ਆ ਗਏ ਸੀ ਤੇ ਹਜੇ ਕੰਮ ਬਹੁਤ ਜ਼ਿਆਦਾ ਪਿਆ ਇੱਥੇ। ਤੇ ਆਪਾਂ ਪੈਂਚਰ ਪੁੰਚਰ ਲਾਤਾ ਤੇ ਹੁਣ ਖੂਹ ਦੇ ਵਿੱਚੋਂ ਪਾਈਪ ਕੱਢਣੀ ਹੈ, ਸੁੰਡ ਵਗੈਰਾ ਕੱਢ ਕੇ ਇਹ ਜੁਗਾੜ ਬਾਹਲਾ ਕਰਨਾ ਤੇ ਟਾਈਮ ਥੋੜਾ ਰਹਿ ਗਿਆ। ਚਲੋ ਕਰਦੇ ਹਾਂ ਤੇ ਸਾਰਾ ਕੰਮ ਕਰਨ ਤੋਂ ਬਾਅਦ ਤੁਹਾਡੇ ਨਾਲ ਮਿਲਦੇ ਹਾਂ।
ਜਿੱਥੇ ਟੱਕ ਇੱਕ ਵਾਰੀ ਵੱਜ ਗਿਆ, ਉੱਥੇ ਹੀ ਮਾਰ। ਖੂਹ ਤਾਂ ਨੀ ਜਾਂਦਾ ਇਹ ਡਿੱਗ ਕੇ? ਖੂਹ ਤਾਂ ਨੀ ਜਾਂਦਾ ਡਿੱਗ ਕੇ?
ਨਾ ਨਾ।
ਹੁਣ ਆਈਫੋਨ ਹੀ ਹੁੰਦਾ। ਸਾਰਾ ਸਾਰਾ ਦੁੱਧ ਪਾ ਲੈ ਕੇ, ਸਾਰਾ ਦੁੱਧ ਹੀ ਪਾ ਲੈ।
ਹੋਰ ਪਿਆ ਹੋਊਗਾ ਇਹ ਤਾਂ ਮਾੜਾ ਮੋਟਾ ਹੋ ਜੇ ਹੋਰ।
ਵਾਲੇ ਫੁੱਲ ਦੇ ਦੀ ਮੇਰਾ ਵੀਰ।
ਵਾਲੇ ਦਾ ਕਿਉਂ ਟੈਨਸ਼ਨ ਲੈਣਾ ਉਹਦਾ।
ਲਓ ਜੀ, ਅੱਜ ਫੇਰ ਉਸੇ ਮੋਟਰ ਤੇ ਫੇਰ ਚੱਲੇ ਆ। ਉਹ ਕਿਉਂ ਚੱਲੇ ਆ, ਤੁਹਾਨੂੰ ਦੱਸਦਾ ਕੱਲ ਕੀ ਹੋਇਆ। ਕੱਲ ਮੋਟਰ ਸੀ ਚਲਾਤੀ ਸੀ, ਜਦੋਂ ਵੀਡੀਓ ਬਣਾਉਣ ਲੱਗੇ ਤੇ ਉਹ ਥੱਲੋਂ ਫਲਾਂਚੀ ਪੱਟੀ ਗਈ ਤੇ ਸਾਰਾ ਜੁਗਾੜ ਨਵਾਂ, ਮੋਟਰ ਵੀ ਨਵੀਂ ਤੇ ਫਲਾਂਚੀ ਨਵੀਂ ਪਾਈ ਸੀਗੀ ਤੇ ਮੋਟਰ ਦੀ ਉਹ ਫਲਾਂਚੀ ਪੱਟੀ ਗਈ। ਅੱਜ ਫੇਰ ਹੁਣ ਟਾਈਮ 11:30 ਟਾਈਮ ਹੈ, ਜਨਰੇਟਰ ਵਗੈਰਾ ਸਾਰਾ ਕੁਝ ਉੱਥੇ ਲੈ ਗਏ ਆ ਤੇ ਹੁਣ ਆਪਾਂ ਥੱਲੋਂ ਖੂਹ ਚੋਂ ਫਲਾਂਚੀ ਕੱਢਾਂਗੇ ਤੇ ਫਲਾਂਚੀ ਕੱਢ ਕੇ ਤੇ ਨਵਾਂ ਜੋ ਵੀ ਜੁਗਾੜ ਕਰਾਂਗੇ ਤੇ ਉਸ ਤੋਂ ਬਾਅਦ ਮੋਟਰ ਚਲਾਵਾਂਗੇ, ਤੁਹਾਨੂੰ ਵੀ ਦਿਖਾਵਾਂਗੇ। ਮੈਂ ਕਿਹਾ ਚਲੋ ਕਿਸੇ ਤਰੀਕੇ ਨਾਲ ਬਲੌਗ ਆਪਣਾ ਬਣ ਜੇ। ਅੱਜ ਆਪਣੇ ਕੋਲ ਮਾਈਕ ਹੈ ਨਹੀਂਗਾ, ਮਾਈਕ ਰਹਿ ਗਿਆ ਦੁਕਾਨ ਤੇ, ਮੈਂ ਘਰੋਂ ਸਿੱਧਾ ਆ ਗਿਆ। ਤੇ ਚੱਲਦੇ ਆ ਮੋਟਰ ਤੇ। ਤੇ ਧੁੱਪ ਦੇਖ ਸਕਦੇ ਹੋ ਖਿੜੀ ਹੋਈ ਆ। ਚੱਲਦੇ ਆ ਮੋਟਰ ਤੇ, ਮੋਟਰ ਤੇ ਜਾ ਕੇ ਮਿਲਦੇ ਆ ਤੁਹਾਨੂੰ।
ਕੀ ਪਾਣੀ
ਹਟਦਾ ਹਜੇ ਨਾ ਪੀਣ ਬੈ ਜੀ, ਤੋੜਿਆ ਤਾਂ ਨਹੀਂ ਪਾਣੀ?
ਹਾਂ, ਹਜੇ ਤੱਕ ਤਾਂ ਨਹੀਂ ਤੋੜਿਆ, ਵੱਧਦਾ ਹੀ ਆ ਪੂਰਾ ਅੱਗੇ ਨਾਲੋਂ। ਨਹੀਂ ਹੌਂਕੇ ਜੇ ਮਾਰਦੀ।
ਐ ਤਾਂ ਮਾਰੂਗੀ, ਇੰਨੇ ਪਾਣੀ ਕੱਢੀ ਜਾਵੇ ਬਹੁਤ ਆ।
ਬਹੁਤ ਆ, 3 ਇੰਚ ਦਾ ਹੈਗਾ ਪੋਲਾ ਜਿਹਾ।
ਹੈਗਾ।